ਇੱਕ ਜਿਮ ਰਿਪੇਅਰ, ਜਿਮ ਦਾ ਬੜਾ ਬੁਰਾ ਹਾਲ।
ਜਿਮ ਲਗਵਾ ਦੀ, ਹੋਰ ਲਗਵਾ ਦੀ ਜਿਮ ਕਿਹੜੀ?
ਜਿਮ ਨਵੇਂ।
ਤਿੰਨ ਕੋ ਜਿਮ ਮਸ਼ੀਨਾਂ ਲਿਖ ਦਿਓ ਇਹਨਾਂ ਦੀਆਂ, ਤਿੰਨ ਜਿਮ ਮਸ਼ੀਨਾਂ ਲਿਖ ਦਿਓ। ਇੱਕ ਸਾਈਕਲ ਤੇ Mayor. ਅੰਦਰ ਟਿਊਬਵੈੱਲ ਹੈਗਾ ਨੇ ਹੁਣ। ਸ਼ਿਵਾਲਾ ਪਾਰਕ ਦੀ ਕੰਪਲੇਂਟ ਹੈ।
ਦੇਖੋ, ਇਹ ਮੇਰੀ ਵਾਰਡ ਹੈ। ਇਹ ਜਿੱਥੇ ਵੀ ਆ, ਮੈਂ ਆਪਣੇ ਸਾਰੇ ਸੱਜਣ ਨੇ, ਇਹਨਾਂ ਨੂੰ ਅਕਸਰ ਮਿਲਦੇ ਰਹੀਦਾ। ਅੱਜ ਵੀ ਮਿਲਣ ਆਏ ਆ। ਜਿਹੜੀਆਂ ਕੋਈ ਮੁਸ਼ਕਲਾਤਾਂ ਨੇ ਜਾਂ ਕੋਈ ਪ੍ਰੋਬਲਮਸ ਸੋਲਵ ਕਰਨੀਆਂ ਜਾਂ ਪਾਰਕ ਦੀ ਬਿਊਟੀਫਿਕੇਸ਼ਨ ਹੈ ਤੇ ਉਹਦੇ ਬਾਰੇ ਸਾਰੀਆਂ ਜਿਹੜੀਆਂ ਡਿਸਕਸ ਕਰਦੇ ਰਹੀਦਾ, ਉਹ ਤਾਂ ਹੋਇਆ। ਸੋ ਮੇਨ ਤਾਂ ਕੋਈ ਨਹੀਂ ਹੈ ਪਾਰਕ ਦੇ ਵਿੱਚ ਕੋਈ। ਇਹਨਾਂ ਨੇ ਜਿਮ ਨਵੇਂ ਕਹੇ ਨੇ ਸਾਨੂੰ, ਕੋਈ ਜਿਮ ਮਸ਼ੀਨਾਂ ਲਗਵਾ ਦਿਓ, ਕੁਛ ਲਾਈਟਾਂ ਦਾ ਕੁਛ ਕਿਹਾ ਇਹਨਾਂ ਨੇ, ਕੁਛ ਬੈਂਚਾਂ ਦਾ ਕਿਹਾ। ਸੋ ਕੋਈ ਏਡੀ ਛੋਟੀਆਂ ਛੋਟੀਆਂ ਗੱਲਾਂ ਨੇ, ਕਰਵਾ ਦਿਆਂਗੇ। ਬਾਕੀ ਸਾਰਾ ਕੰਮ ਜਿਹੜਾ ਹੈ ਆਲਰੇਡੀ ਹੋਏ ਨੇ ਕੰਮ ਇਹਨਾਂ ਦੇ। ਤੇ ਸੋ ਇੱਕ ਉਹ ਜਸਟ ਮਿਲਣੀ ਹੁੰਦੀ ਆਪਣੀ ਵਾਰਡ ਦੇ ਚ ਵਾਸੀਆਂ ਦੇ ਨਾਲ, ਸਾਰਿਆਂ ਦੇ ਨਾਲ। ਸੋ ਇਹਨਾਂ ਨੂੰ ਮਿਲ ਕੇ ਕਿਤੇ ਨਾ ਕਿਤੇ ਅਪਡੇਟ ਲੈ ਲਈਦੀ ਹੈ। ਸੋ ਅੱਜ ਉਹ ਰੂਟੀਨ ਦੇ ਵਿੱਚ ਹੀ ਜਿਹੜਾ ਇਹਨਾਂ ਨੂੰ ਮਿਲਣ ਆਏ ਆ।
ਟਾਈਮ ਟੂ ਟਾਈਮ ਸਾਡੀਆਂ ਚੀਜ਼ਾਂ ਦੀ ਡਿਵੈਲਪਮੈਂਟ ਹੋ ਸਕੇ, ਪਾਰਕ ਦਾ ਡਿਵੈਲਪਮੈਂਟ ਹੋ ਸਕੇ, ਜਿਹਦੇ 'ਚ ਉਹਨਾਂ ਨੂੰ ਜਿਮ ਲਿਖਵਾਇਆ ਹੈ, ਉਹਦੇ 'ਚ ਉਹਨਾਂ ਨੂੰ ਕੁਝ ਲਾਈਟਾਂ ਲਿਖਵਾਈਆਂ, ਕੁਝ ਉਹਨਾਂ ਨੂੰ ਬੈਂਚ ਲਿਖਵਾਉਣੇ ਆਏ ਆ, ਤਾਂ ਕਿ ਸਾਡੇ ਇੱਥੇ ਤੇ ਰੈਨੋਵੇਸ਼ਨ ਜਿਹੜੀ ਹੈ ਸਾਡੇ ਪੁਰਾਣੇ ਜਿਮ ਦੀ ਹੋਵੇ। ਤੋ ਇਸ ਕਰਕੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਇਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਹੋ ਜਾਏਗਾ। ਸਫਾਈ ਦੇ ਵਾਸਤੇ ਉਹਨਾਂ ਨੇ ਉਹ ਅਸੀਂ ਆਖਿਆ ਸੀ ਕਿ ਸਫਾਈ ਦਾ ਬੰਦਾ, ਉਹ ਕਹਿੰਦੇ ਇੱਕ ਅੱਧਾ ਬੰਦਾ ਹੋਰ ਵਧਾ ਦਿੰਦੇ ਆ ਤੁਹਾਨੂੰ। ਤੋ ਇਕੱਲੇ ਬੰਦੇ ਕੋਲੋਂ ਇੰਨਾ ਏਰੀਆ ਨਹੀਂ ਸੰਭਾਲਿਆ ਜਾ ਰਿਹਾ, ਨਾ ਕੁਛ ਨਹੀਂ। ਤੋ ਡਸਟਬਿਨ ਉਹਨਾਂ ਨੂੰ ਆਖਿਆ, ਚਾਰ ਛੇ ਡਸਟਬਿਨ ਉਹਨਾਂ ਨੇ ਸੈਂਕਸ਼ਨ ਕਰ ਦਿੱਤੇ ਆ। ਉਹ ਚਾਰ ਡਸਟਬਿਨ ਵੀ ਚਾਰਾਂ ਨੁਕਰਾਂ ਚ ਲੱਗ ਜਾਣਗੇ।
ਕੋਈ ਐਸਾ ਕੰਮ ਨਹੀਂ ਹੈ ਜਿਹੜਾ Mayor ਸਾਹਿਬ ਨਹੀਂ ਕਰਵਾ ਰਹੇ। ਇੰਨੀ ਤੇਜ਼ੀ ਨਾਲ ਹਜੇ ਤੱਕ ਮੈਂ ਨਹੀਂ ਵੇਖਿਆ ਕੋਈ ਵੀ ਲੀਡਰ ਕੰਮ ਕਰਵਾ ਸਕਦਾ ਤੇ ਕਰਵਾ ਰਿਹਾ ਹੋਵੇ। ਬਹੁਤ।